ਰਿਕਸ਼ਾ ਚਲਾਉਂਦਾ।
ਦੋਸਤੋ, ਅਸੀਂ ਆਏ ਆ ਸ਼ਹਿਰ ਖੇਮਕਰਨ, ਹਨਾ ਬਾਪੂ? ਖੇਮਕਰਨ, ਖੇਮਕਰਨ ਸ਼ਹਿਰ ਆ ਇੰਡੀਆ ਦਾ ਬਾਰਡਰ ਦਾ ਅਖੀਰਲਾ ਸ਼ਹਿਰ ਆ। ਇੱਥੋਂ ਲੰਘਦੇ ਪਏ ਸਾਨੂੰ ਇਹ ਸਿੰਘ ਸਾਹਿਬ ਬੈਠੇ ਦਿਸੇ ਆ ਬਾਬਾ ਜੀ, ਬੜੇ ਪਿਆਰੇ ਲੱਗੇ ਸਾਨੂੰ ਤੇ ਅਸੀਂ ਕਰਦੇ ਬਾਬਾ ਜੀ ਨਾਲ ਗੱਲਬਾਤ। ਬਾਬਾ ਜੀ, ਤੁਹਾਡਾ ਨਾਮ ਕੀ ਆ?
ਮਲਕੀਤ ਸਿੰਘ।
ਬਾਬਾ ਜੀ ਦਾ ਨਾਮ ਮਲਕੀਤ ਸਿੰਘ ਆ। ਤੇ ਸੇਵਾ ਦੇਖੋ ਤੁਸੀਂ ਕਿਹੜੀ ਕਰਦੇ ਪਏ ਆ। ਤੇ ਬਾਬਾ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇਸ ਇਹ ਕਾਰਜ ਕਰਦੇ ਨੂੰ?
ਇਹ ਹੋ ਗਏ ਜੀ ਸੱਠ ਸੱਤਰ ਸਾਲ ਹੀ ਹੋ ਗਏ ਆ। ਸਾਰੀ ਉਮਰ ਹੀ ਲੰਘ ਗਈ ਇੱਥੇ ਹੀ ਕਿ।
ਸੱਠ ਸੱਤਰ ਸਾਲ ਤੋਂ ਐਸੇ ਅੱਡੇ ਜੀ?
ਇੱਥੇ ਹਾਂ, ਇੱਥੇ ਹੀ, ਇੱਥੇ ਅੱਡੇ ਜੀ।
ਐਸੇ ਅੱਡੇ ਜੀ। ਉਮਰ ਤੁਹਾਡੀ ਕਿੰਨੀ ਆ?
ਉਮਰ ਹੋ ਗਈ ਮੇਰੀ ਪਝੱਤਰ ਕੁ ਸਾਲ ਹੋ ਗਈ, ਪਝੱਤਰ ਕੁ ਸਾਲ ਹੋ ਗਏ।
ਮਤਲਬ ਜੋ ਪਾਕਿਸਤਾਨ ਤੋਂ ਤੁਸੀਂ ਬਾਅਦ ਚ ਫਿਰ ਪੈਦਾ ਹੋਏ ਸੀਗੇ, ਉਦੋਂ ਹੈਗੇ ਸੀਗੇ?
ਹਾਂ, ਬਾਅਦ ਹੋ ਗਏ, ਬਾਅਦ ਦੀ ਬਾਅਦ, ਬਾਅਦ 'ਚ ਇੱਥੇ ਆ ਗਏ।
ਤੁਸੀਂ ਬਾਅਦ ਦੇ ਹੋ ਹੈ? ਉਮਰ ਸਾਰੀ ਉਮਰ ਲੰਘ ਗਈ ਬਾਬਾ ਜੀ ਨੂੰ।
ਉਮਰ ਤਾਂ ਸੱਠ ਸੱਤਰ ਸਾਲ ਮੈਂ ਕਿਹਾ ਹੋ ਗਈ ਆ।
ਮਤਲਬ ਕੰਮ ਕਰਦੇ ਚਾਲੀ ਪੰਤਾਲੀ ਸਾਲ ਹੋ ਗਏ ਇੱਥੇ।
ਹਾਂ, ਇੱਥੇ ਕਰਦੇ ਨੂੰ ਆ ਇੱਥੇ।
ਇਹ ਬਾਬਾ ਸਾਡੇ ਕੰਮ ਕਰਦੇ ਬੜੇ ਵਧੀਆ ਲੱਗਾ ਸਾਨੂੰ, ਕਿਰਤ ਕਰਦੇ ਪਏ ਦੇਖੋ, ਉਹ ਵਧੀਆ ਵੱਡੀ ਗੱਲ ਲੱਗੀ ਆ ਵੀ ਸਿੰਘ ਸਾਹਿਬ ਸਾਫ ਸੂਰਤ। ਅੱਗੇ ਕਰ ਲਓ ਮੇਰਾ ਵੀਰ, ਅੱਗੇ ਕਰ ਲਓ ਯਾਰ। ਹੋਰ ਬਾਬਾ ਜੀ, ਵਧੀਆ ਗੁਜ਼ਾਰਾ ਚੱਲਦਾ ਫਿਰ?
ਹਾਂ, ਵਧੀਆ ਟਾਈਮ ਪਾਸ ਹੋਈ ਜਾਂਦਾ।
ਬੱਚੇ ਕੀ ਕੰਮ ਕਰਦੇ?
ਬੱਚੇ ਦਿਹਾੜੀ ਦਾ ਪਾਈ, ਦਿਹਾੜੀ ਦੂੜੀ ਕਰਦੇ।
ਦਿਹਾੜੀ ਕਰਦੇ ਤੇ ਸੋਹਣਾ ਵਧੀਆ ਗੁਜ਼ਾਰਾ ਚੱਲਦਾ ਹੈ।
ਹਾਂ, ਦਿਹਾੜੀ ਦਾ ਪਾਈ ਕਰਦੇ। ਹਾਂ, ਟਾਈਮ ਪਾਸ ਹੋਈ ਜਾਂਦਾ।
ਸਿਹਤ ਕਾਇਮ ਰਹਿੰਦੀ ਆ?
ਹਾਂ, ਸਿਹਤ ਵਧੀਆ, ਬਸ ਚੜ੍ਹਦੀ ਕਲਾ।
ਕੋ ਸਾਡੇ ਲੱਗ ਸੇਵਾ ਨਹੀਂ ਦੱਸੋ ਫੇਰ ਕੋਈ। ਚਲੋ ਪਾਲਸ਼ ਨਹੀਂ ਕਰਾਉਣੀ ਆਪਾਂ ਹੁਣ, ਬਾਬਾ ਜੀ ਤੋਂ ਪਾਲਸ਼ ਕਰਾਉਣ ਚੰਗੇ ਲੱਗਦੇ ਆਪਾਂ।
ਨਹੀਂ, ਕੋਈ ਨੀ, ਕਰਾਉਣੀ ਤਾਂ ਕਰਾ ਲਓ, ਕੋਈ ਗੱਲ ਨੀ।
ਹੈ ਤੇ ਹੈ ਤੇ ਬਾਬਾ ਜੀ ਦੀ ਕਿਰਤ ਆ, ਕੋਈ ਨਹੀਂ, ਮਿਹਨਤ ਕਰ ਰਹੇ, ਕਿਰਤ ਕਰ ਰਹੇ।
ਹਾਂ, ਮਿਹਨਤ ਆ ਜੀ, ਮਿਹਨਤ, ਮਿਹਨਤ ਕਰਦੇ ਆਪਾਂ।
ਹਾਂਜੀ ਹਾਂਜੀ। ਤੇ ਇਹ ਲੰਘਦੇ ਪਏ ਸੀਗੇ ਤੇ ਮੈਂ ਕਿਹਾ ਬਾਬਾ ਜੀ ਮਿਲ ਕੇ ਜ਼ਰੂਰ ਜਾਣਾ।
ਮਿਹਨਤ।
ਜੋ ਮਿਲੇ ਬਾਬਾ ਬੜੇ ਬੜੇ ਖੁਸ਼ ਮਿਜਾਜ ਲੱਗੇ ਆ, ਹੱਸ ਬੋਲ। ਬਾਬਾ ਚਾਹ ਪਿਆਓਗੇ ਫਿਰ?
ਹੋਰ ਚਾਹ ਮੰਗਾਈਏ?
ਚਾਹ ਪਿਆਓਗੇ ਜਾਂ ਮੰਗਾ ਲਓ ਦਸ ਕੱਪ
ਹਾਂ, ਨਹੀਂ ਤੁਹਾਨੂੰ ਚਾਹ ਪਿਆਈਏ ਕਿ।
ਚਾਹ ਪੀਵਾਂਗੇ।
ਹਾਂਜੀ ਹਾਂਜੀ, ਠੀਕ ਆ ਜੀ, ਪਿਉਣੇ।
ਚਲੋ ਬਾਬਾ ਜੀ, ਤੁਸੀਂ ਕਹਿਤਾ ਹੀ ਪੀ ਲਈ। ਕੀ ਹਾਲ ਵੀਰ ਜੀ, ਠੀਕ ਠਾਕ?
ਵਧੀਆ ਵੀਰ ਜੀ, ਬਹੁਤ ਵਧੀਆ ਕੰਮ ਕਰਦੇ ਭਾਈ ਜੀ।
ਉਧਰ ਆ ਵੀਰ, ਪਰ ਪਰਲੇ ਵੀਰ। ਲਓ ਜੀ ਦੋਸਤੋ, ਆਪਾਂ ਚੱਲੇ ਅੱਜ ਬਾਪੂ। ਬਾਪੂ ਜੀ, ਕੀ ਹਾਲ ਆ?
ਠੀਕ ਹੈ ਜੀ, ਚੜ੍ਹਦੀ ਕਲਾ, ਕਿਰਪਾ ਬਾਬੇ ਨਾਨਕ ਦੀ, ਕਿਰਪਾ ਬਾਬੇ ਨਾਨਕ।
ਖੇਮਕਰਨ ਹੈ ਬਾਪੂ ਜੀ ਬੜੀ ਕਿਰਤ ਕਰਦੇ ਆ, ਅੰਮ੍ਰਿਤਧਾਰੀ ਸਿੰਘ ਆ, ਸਾਬਤ ਸੂਰਤ ਸਿੰਘ।
ਬਾਪੂ ਦਾ ਹੂੜਾ ਦੇਣਾ ਹੈ।
ਕਹਿੰਦੇ ਤੁਹਾਨੂੰ ਹੂਟਾ ਦੇਣਾ ਸੀ, ਹੂਟਾ ਲੈਣ ਲੱਗਿਆ ਜੋ ਬਈ।
ਆ ਨਹੀਂ, ਬਿਲਕੁਲ ਬਿਲਕੁਲ।
ਹੂਟਾ ਦੇਣਾ ਨਾ। ਚਲੋ ਬਾਪੂ, ਲਾਗੋ ਘੁਮਾ ਲਓ, ਇਹਨਾਂ ਹੂਟਾ ਬਹੁਤ ਆਪਾਂ ਨੂੰ ਇਸ ਲਾਗੋ ਘੁਮਾ ਲਓ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਸਰਦਾਰ।
ਇਹ ਸਾਡੇ ਬਾਪੂ, ਨਾਮ ਕੀ ਤੁਹਾਡਾ?
ਮੇਰਾ ਨਾਮ ਟਹਿਲ ਸਿੰਘ ਜੀ, ਮਹਿਦੀਪੁਰ ਹੀ ਆ ਜੀ।
ਕਿਹੜਾ ਪਿੰਡ ਆ? ਮਹਿੰਦੀਪੁਰ ਬਾਰਡਰ ਦਾ ਆਖਰੀ ਪਿੰਡ ਹਨਾ
ਹਾਂ ਜੀ,
ਨਹੀਂ ਜੀ, ਆਉਣਾ ਕਿਸੇ ਦਿਨ ਗੁਰਦੁਆਰੇ ਸਾਹਿਬ
ਬਾਬਾ?
ਹਾਂਜੀ,
ਆਖਰੀ ਪਿੰਡ ਆ, ਉੱਤੋਂ ਅੱਗੇ ਪਾਕਿਸਤਾਨ ਸ਼ੁਰੂ ਹੋ ਜਾਂਦਾ।
ਐਤਵਾਰ।
ਪਿੰਡ ਤੁਹਾਨੂੰ ਵਿਖਾ ਦਾਂਗੇ।
ਚੰਗਾ ਬਾਬਾ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸੋ ਨਿਹਾਲ।
ਇੱਧਰ ਬਾ ਬਾਪੂ ਨੂੰ ਵੀ
ਵਾਹਿਗੁਰੂ ਦਾ ਖਾਲਸਾ।
ਫਤਿਹ।
ਰਿਕਸ਼ਾ ਚਲਾਉਂਦਾ ਬਾਪੂ ਉਹ ਤੇ ਗੁਰਸਿੱਖ ਬੰਦੇ ਦੋਵੇਂ ਦੋਵੇਂ।
ਜਹਾਜ਼ ਲਗਾਉਣਾ ਬਾਪੂ, ਜਹਾਜ਼ ਆ। ਇਹ ਦੋਵੇਂ ਗੁਰਸਿੱਖ ਦੇਖੋ, ਇਹ ਇਹ ਬਾਪੂ ਜੀ ਆਪਣਾ ਕਿਰਤ ਕਰਦੇ ਆ। ਇਹ ਬਾਪੂ ਜੀ ਦਾ ਉਹ ਉੱਪਰ ਜਹਾਜ਼ ਖੜਾ, ਅਸੀਂ ਉਡਾ ਲੈ ਕੇ ਆਏ ਜਾ ਕੇ ਉੱਥੇ। ਚੰਗਾ ਪਿਆਰਿਓ।
ਵਾਹਿਗੁਰੂ ਖਾਲਸਾ।